ਕਰੋ ਜੀ ਰਸਨਾ ਪਵਿੱਤਰ, ਆਖੋ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਗੁਰੂ ਪਿਆਰਿਓ, ਆਪ ਜੀ ਦੇ ਆਪਣੇ ਚੈਨਲ dhan dhan baba deep singh ji ਦੇ ਵਿੱਚ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਇੱਕ ਵਾਰ ਕਿਹਾ ਜਾਂਦਾ ਹੈ ਕਿ ਹਰ ਪਾਸੇ ਪਾਣੀ ਹੀ ਪਾਣੀ ਸੀ। ਇੱਕ ਸੰਤ ਜੀ ਪਹਾੜ ਦੀ ਉੱਚੀ ਚੋਟੀ ਤੇ ਉੱਤੇ ਰਹਿਣ ਲੱਗੇ। ਉਹ ਇੱਕ ਕਾਂ ਅਤੇ ਇੱਕ ਕਬੂਤਰ ਦੀ ਦੇਖਭਾਲ ਕਰਦੇ ਸੀ। ਸੰਤ ਜੀ ਨੇ ਉਹਨਾਂ ਨੂੰ ਪਾਲਿਆ ਹੋਇਆ ਸੀ। ਜਦੋਂ ਹਰ ਪਾਸੇ ਪਾਣੀ ਪਾਣੀ ਸੀ, ਉਦੋਂ ਜੀਵ ਜੰਤੂ ਕੋਈ ਵੀ ਨਹੀਂ ਸੀ ਜਿਉਂਦਾ। ਤਾਂ ਸੰਤ ਜੀ ਨੇ ਕੁਝ ਸਮਾਂ ਲੰਘਣ ਤੋਂ ਬਾਅਦ ਕਾਂ ਨੂੰ ਧਰਤੀ ਤੇ ਭੇਜਿਆ ਤੇ ਕਿਹਾ, ਥੱਲੇ ਦੇਖ ਕੇ ਆ ਕਿ ਪਾਣੀ ਕਿੰਨਾ ਕੁ ਰਹਿ ਗਿਆ ਹੈ। ਜਦੋਂ ਉਹ ਥੱਲੇ ਭੇਜਿਆ, ਉਹਨੇ ਦੇਖਿਆ ਕਿ ਇੰਨੇ ਜ਼ਿਆਦਾ ਜੀਵ ਤੇ ਪ੍ਰਾਣੀ ਪਾਣੀ ਵਿੱਚ ਅਕਾਲ ਚਲਾਣਾ ਕਰ ਗਏ ਸਨ, ਤਾਂ ਉਹ ਛੇਤੀ ਛੇਤੀ ਆ ਕੇ ਉਹਨਾਂ ਨੂੰ ਨੋਚ-ਨੋਚ ਖਾਣ ਲੱਗਾ। ਉਹ ਭੁੱਲ ਹੀ ਗਿਆ ਕਿ ਸੰਤ ਜੀ ਨੇ ਉਸ ਨੂੰ ਥੱਲੇ ਪਾਣੀ ਦੇਖਣ ਭੇਜਿਆ ਸੀ ਵੀ ਪਾਣੀ ਕਿੰਨਾ ਕੁ ਰਹਿ ਗਿਆ ਹੈ। ਉਹ ਖਾਣ ਲੱਗ ਪਿਆ। ਉਸ ਸਮੇਂ ਸੰਤ ਜੀ ਨੇ ਉਸ ਦਾ ਕਿੰਨਾ ਚਿਰ ਇੰਤਜ਼ਾਰ ਕੀਤਾ, ਪਰ ਉਹ ਵਾਪਸ ਨਾ ਆਇਆ। ਤਾਂ ਸੰਤ ਜੀ ਨੇ ਕਿਹਾ ਕਿ ਕਾਂ, ਤੂੰ ਹਮੇਸ਼ਾ ਕਿੰਨਾ ਵੀ ਖਾਏਂ, ਤੂੰ ਹਮੇਸ਼ਾ ਤਰਸਦੀਆਂ ਨਜ਼ਰਾਂ ਨਾਲ ਹੀ ਪ੍ਰਸਾਦੇ ਨੂੰ ਦੇਖੇਂਗਾ। ਤੇ ਅੱਜ ਵੀ ਆਪਾਂ ਦੇਖਦੇ ਹਾਂ ਵੀ ਕਾਂ ਐਵੇਂ ਹੀ ਕਰਦਾ। ਫਿਰ ਕੀ ਹੋਇਆ, ਅਗਲੇ ਦਿਨ ਫਿਰ ਉਹਨਾਂ ਨੇ ਕਬੂਤਰ ਨੂੰ ਧਰਤੀ ਤੇ ਭੇਜਿਆ। ਜਿਹੜਾ ਕਬੂਤਰ ਸੀ ਉਸ ਨੂੰ ਕੁਝ ਸਮਝ ਨਾ ਆਇਆ ਕਿ ਪਾਣੀ ਕਿੰਨਾ ਤੇ ਕਿਵੇਂ ਨਹੀਂ ਹੈਗਾ। ਉਹਨੇ ਕੀ ਕੀਤਾ, ਉੱਥੇ ਇੱਕ ਰੁੱਖ ਸੀ, ਉਹਨੇ ਰੁੱਖ ਤੋਂ ਇੱਕ ਪੱਤਾ ਤੋੜ ਕੇ ਉੱਪਰ ਜਾ ਕੇ ਸੰਤ ਜੀ ਨੂੰ ਦੇ ਦਿੱਤਾ। ਸੰਤ ਜੀ ਹੁਣ ਇੰਨਾ ਸਮਝ ਗਏ ਕਿ ਪਾਣੀ ਦਾ ਜੋ ਪੱਧਰ ਹੈ ਉਹ ਇੰਨਾ ਨੀਚੇ ਹੋ ਗਿਆ ਕਿ ਰੁੱਖ ਦਿਖਣ ਲੱਗ ਪਏ ਨੇ। ਹੁਣ ਕੀ ਸੀ, ਕੁਝ ਦਿਨਾਂ ਲਈ ਫਿਰ ਇੰਤਜ਼ਾਰ ਕੀਤਾ ਤੇ ਦੁਬਾਰਾ ਉਸ ਕਬੂਤਰ ਨੂੰ ਧਰਤੀ ਤੇ ਥੱਲੇ ਭੇਜਿਆ। ਜਦੋਂ ਕਬੂਤਰ ਥੱਲੇ ਆਇਆ ਤਾਂ ਉਸਨੇ ਜਿਹੜੇ ਪੈਰ ਸੀ ਉਹ ਸਾਰੇ ਚਿੱਕੜ 'ਚ ਭਰ ਗਏ। ਉਹ ਉੱਡ ਕੇ ਫਿਰ ਸੰਤ ਜੀ ਕੋਲ ਗਿਆ ਤਾਂ ਹੁਣ ਸੰਤ ਜੀ ਨੂੰ ਇੱਕ ਹੋਰ ਅੰਦਾਜ਼ਾ ਲੱਗ ਗਿਆ ਕਿ ਪਾਣੀ ਹੈ ਜਿਹੜਾ ਉਹ ਸੁੱਕ ਤਾਂ ਗਿਆ, ਪਰ ਹਜੇ ਵੀ ਥੱਲੇ ਚਿੱਕੜ ਆ। ਇਸ ਤਰ੍ਹਾਂ ਫਿਰ ਕੁਝ ਦਿਨ ਬਾਅਦ ਦੁਬਾਰਾ ਫਿਰ ਕਬੂਤਰ ਥੱਲੇ ਭੇਜਿਆ ਤਾਂ ਕਬੂਤਰ ਦੇ ਮੂੰਹ ਵਿੱਚ ਸੁੱਕੀਆਂ ਲੱਕੜਾਂ ਚੁੱਕ ਚੁੱਕ ਕੇ ਲੈ ਆਇਆ। ਹੁਣ ਸੰਤ ਜੀ ਨੂੰ ਪਤਾ ਲੱਗ ਗਿਆ ਸੀ ਕਿ ਥੱਲੇ ਥਾਂ ਬਿਲਕੁਲ ਸਮਤਲ ਹੋ ਗਿਆ ਤੇ ਪਾਣੀ ਜਿਹੜਾ ਉਹ ਸੁੱਕ ਗਿਆ ਹੈ। ਤੇ ਉਸ ਦਿਨ ਸੰਤ ਜੀ ਨੇ ਉਹ ਜੋ ਕਬੂਤਰ ਸੀ ਉਸ ਨੂੰ ਕਿਹਾ ਕਿ ਹਮੇਸ਼ਾ ਜਦੋਂ ਤੁਸੀਂ ਕੋਈ ਵੀ ਜਾਣਕਾਰੀ ਲੈਣੀ ਹੈ ਤਾਂ ਕਬੂਤਰ ਸਭ ਤੋਂ ਵਧੀਆ ਨੇ। ਉਸ ਦਿਨ ਉਸ ਦੇ ਗਲ ਦੇ ਵਿੱਚ ਉਹਨਾਂ ਨੇ ਕੱਪੜਾ ਪਾਇਆ। ਕਿਹਾ ਜਾਂਦਾ ਹੈ ਜਿਹੜਾ ਉਸਦੇ ਗਲ 'ਚ ਨਿਸ਼ਾਨ ਹੁੰਦਾ ਹੈ ਨਾ, ਉਹ ਸਾਧੂ ਸੰਤਾਂ ਵੱਲੋਂ ਹੀ ਉਸ ਨੂੰ ਉਹ ਕੱਪੜਾ ਦਿੱਤਾ ਗਿਆ, ਜਿਸ ਦੇ ਨਾਲ ਉਸ ਨੂੰ ਸਨਮਾਨ ਵਜੋਂ ਅੱਜ ਵੀ ਹੈਗਾ।
ਇਸ ਲਈ ਜੋ ਇਸ ਕਬੂਤਰ ਨੂੰ ਮਾੜਾ ਜੀਵ ਸਮਝਦੇ ਨੇ ਨਾ, ਤਾਂ ਇਹ ਗਲਤ ਗੱਲ ਆ, ਕਬੂਤਰ ਮਾੜਾ ਨਹੀਂ ਹੈਗਾ। ਅਗਲੀ ਗੱਲ ਕਹਿੰਦੇ, ਇੱਕ ਵਾਰ ਨਾ ਸਾਧੂ ਸੰਤ ਜੀ ਨੇ ਆਪਣੇ ਪੂਰੇ ਆਸ਼ਰਮ ਵਿੱਚ ਇੱਕ ਰੁੱਖ ਸੀ ਤੇ ਉਸ ਰੁੱਖ ਦੇ ਉੱਤੇ ਇੱਕ ਕਬੂਤਰ ਦੇ ਆਂਡੇ ਦਿੱਤੇ ਹੋਏ ਸਨ। ਫਿਰ ਕੀ ਹੋਇਆ, ਕੁਝ ਸਮੇਂ ਬਾਅਦ ਇੱਕ ਦਿਨ ਉਸ ਕਬੂਤਰ ਦੇ ਆਂਡੇ ਕਿਸੇ ਨੇ ਚੁੱਕ ਲਏ। ਕਬੂਤਰ ਚਾਰੇ ਤਰਫ ਬੜੀ ਆਵਾਜ਼ਾਂ ਕੱਢਦਾ ਹੋਇਆ ਤੇ ਆਸੇ-ਪਾਸੇ ਘੁੰਮੀ ਜਾ ਰਿਹਾ ਸੀ। ਸੰਤ ਜੀ ਨੇ ਜਦੋਂ ਕਬੂਤਰ ਨਾਲ ਗੱਲਬਾਤ ਕੀਤੀ ਤਾਂ ਸੰਤ ਜੀ ਕਹਿੰਦੇ, ਪਰੇਸ਼ਾਨ ਕਿਉਂ ਹੈ? ਤਾਂ ਉਸਨੇ ਕਿਹਾ ਕਿ ਕਿਸੇ ਨੇ ਮੇਰੇ ਆਂਡੇ ਚੁੱਕ ਲਏ ਨੇ। ਤਾਂ ਉਹ ਉਸ ਨੂੰ ਬਦਦੁਆ ਦੇਣ ਲੱਗਾ। ਤਾਂ ਉਸ ਸਮੇਂ ਸੰਤ ਜੀ ਨੇ ਕਿਹਾ ਕਿ ਤੂੰ ਉਸ ਨੂੰ ਬਦਦੁਆ ਨਾ ਦੇ। ਤਾਂ ਸੰਤ ਜੀ ਨੇ ਪੂਰੇ ਆਸ਼ਰਮ ਦੇ ਲੋਕਾਂ ਨੂੰ ਕਿਹਾ, ਜਿਸ ਨੇ ਵੀ ਇਸ ਕਬੂਤਰ ਦੇ ਆਂਡੇ ਚੁੱਕੇ ਹੈ ਉਹ ਉੱਥੇ ਵਾਪਸ ਰੱਖ ਦੇਵੇ, ਕਿਉਂਕਿ ਬੇਜ਼ੁਬਾਨਾਂ ਦੀ ਬਦਦੁਆ ਹੈ ਨਾ, ਇਹ ਤੁਹਾਨੂੰ ਸਰੀਰਕ ਪੱਖੋਂ ਤੇ ਆਰਥਿਕ ਪੱਖੋਂ ਨੁਕਸਾਨ ਕਰ ਦੇਵੇਗੀ ਤੇ ਤੁਸੀਂ ਸਾਰੀ ਉਮਰ ਗਰੀਬ ਰਹੋਗੇ। ਇਸ ਲਈ ਕਦੇ ਵੀ ਕਬੂਤਰ ਨੇ ਜੇਕਰ ਤੁਹਾਡੇ ਘਰ ਆਲ੍ਹਣਾ ਬਣਾ ਲਿਆ ਜਾਂ ਆਂਡੇ ਦੇ ਦਿੱਤੇ ਨੇ ਜਾਂ ਕਿਸੇ ਵੀ ਥਾਂ ਤੇ ਦਿੱਤੇ ਹੋਏ ਨੇ, ਘਰ 'ਚ ਦਿੱਤੇ ਹੋਏ ਨੇ, ਕਦੇ ਵੀ ਉਸਦਾ ਆਲ੍ਹਣਾ ਨਾ ਤੋੜੋ ਅਤੇ ਨਾ ਹੀ ਉਸਦੇ ਆਂਡਿਆਂ ਨੂੰ ਬਾਹਰ ਕਰੋ। ਕਿਹਾ ਜਾਂਦਾ ਹੈ ਕਿ ਉਸਦੀ ਬਦਦੁਆ ਤੁਹਾਨੂੰ ਸਰੀਰਕ ਨੁਕਸਾਨ ਭਾਵ ਬਿਮਾਰੀਆਂ ਵੀ ਲੱਗਣੀਆਂ ਲੱਗਣਗੀਆਂ ਤੇ ਦੂਸਰਾ ਕਿ ਤੁਹਾਡੇ ਘਰ ਦੇ ਵਿੱਚ ਦਲਿੱਦਰ ਆ ਕੇ ਪਸਰ ਜਾਵੇਗਾ। ਕਹਿੰਦੇ ਇੱਕ ਵਾਰ ਨਾ ਇੱਕ ਮਨੁੱਖ ਨਾ ਕਿਸੇ ਸੰਤ ਜੀ ਕੋਲ ਜਾਂਦਾ ਤੇ ਕਹਿੰਦਾ, ਸੰਤ ਜੀ, ਮਨ ਬੜਾ ਅਸ਼ਾਂਤ ਰਹਿੰਦਾ ਹੈ, ਇੱਕ ਇਕੱਲਾਪਣ ਹੈ ਜ਼ਿੰਦਗੀ ਦੇ ਵਿੱਚ, ਨਿਰਾਸ਼ਾਪਣ ਬੜਾ ਜ਼ਿਆਦਾ, ਦੱਸੋ ਮੈਂ ਕੀ ਕਰਾਂ ਵੀ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਰਵਾਂ ਤੇ ਹਰ ਪੱਖੋਂ ਸੰਪੰਨ ਵੀ ਰਵਾਂ। ਤਾਂ ਸੰਤ ਜੀ ਨੇ ਕਿਹਾ, ਤੂੰ ਦੋ ਕਬੂਤਰਾਂ ਦਾ ਜੋੜਾ ਘਰ ਲਿਆ ਕੇ ਤੇ ਉਸ ਨੂੰ ਪਾਲ ਲੈ ਤੇ ਉਹਨਾਂ ਦਾ ਇੰਨਾ ਖਿਆਲ ਰੱਖੀ ਕਿ ਖਾਣ ਪੀਣ ਦਾ ਜਿਹੜਾ ਉਹ ਖਿਆਲ ਰੱਖਣਾ ਹੈ, ਭਾਵ ਕਿ ਦਾਣਾ ਪਾਣੀ ਉਹ ਰੋਜ਼ ਦੇਣਾ ਹੈ, ਕਦੇ ਵੀ ਗਰਮੀਆਂ ਦੇ ਵਿੱਚ ਉਸ ਨੂੰ ਬਾਜਰਾ ਨਹੀਂ ਪਾਉਣਾ। ਨਾਲ ਇਹ ਗੱਲ ਕਹੀ। ਉਸਨੇ ਅੱਗੋਂ ਸਵਾਲ ਪੁੱਛਿਆ ਵੀ ਤੁਸੀਂ ਦੱਸੋ ਗਰਮੀਆਂ 'ਚ ਬਾਜਰਾ ਕਿਉਂ ਨਹੀਂ ਪਾਉਣਾ? ਉਹਨਾਂ ਨੇ ਕਿਹਾ, ਜਿਵੇਂ ਆਪਾਂ ਨੂੰ ਤੈਸੀਰ ਗਰਮ ਲੱਗਦੀ ਹੈ ਉਵੇਂ ਉਹਨਾਂ ਨੂੰ ਵੀ ਲੱਗਦੀ ਹੈ, ਜਿਸ ਨਾਲ ਉਹਨਾਂ ਨੂੰ ਕਈ ਤਰ੍ਹਾਂ ਦੇ ਰੋਗ ਹੋਣ ਲੱਗ ਜਾਂਦੇ ਨੇ। ਇਹ ਰੋਗ ਤੇਰੇ ਲਈ ਵੀ ਕਿਤੇ ਨਾ ਕਿਤੇ ਤੈਨੂੰ ਵੀ ਭਾਰੀ ਪੈ ਜਾਣਗੇ। ਇਸ ਲਈ ਤੂੰ ਦੋ ਕਬੂਤਰਾਂ ਦਾ ਜੋੜਾ ਘਰ ਲਿਆ ਕੇ ਪਾਲ, ਇਹ ਜਿਹੜੀ ਤੇਰੀ ਜ਼ਿੰਦਗੀ ਦੇ ਵਿੱਚ ਨਿਰਾਸ਼ਾਪਣ ਹੈ ਇਹ ਵੀ ਕੱਢ ਦੇਣਗੇ, ਤੇਰੀ ਜ਼ਿੰਦਗੀ ਦਾ ਇਕੱਲਾਪਣ ਵੀ ਦੂਰ ਕਰ ਦੇਣਗੇ। ਇਸ ਲਈ ਜੋ ਇਹ ਮੰਨਦੇ ਨੇ ਕਿ ਘਰ ਕਬੂਤਰ ਰੱਖਣੇ ਮਾੜੇ ਨੇ, ਤਾਂ ਇਹ ਗੱਲ ਆਪਣੇ ਮਨ ਵਿੱਚ ਕੱਢ ਦਿਓ। ਕਿਹਾ ਜਾਂਦਾ ਹੈ ਕਿ ਜੋ ਰੋਜ਼ ਕਬੂਤਰਾਂ ਨੂੰ ਦਾਣਾ ਪਾਉਂਦਾ ਹੈ, ਜਿਵੇਂ ਗਰਮੀ ਆਉਣ ਵਾਲੀ ਹੈ, ਜੋ ਆਪਣੀ ਛੱਤ ਦੇ ਉੱਪਰ ਰੋਜ਼ ਥੋੜ੍ਹਾ ਥੋੜ੍ਹਾ ਦਾਣਾ ਜਾਂ ਚੌਲ ਹੋ ਗਏ ਨੇ ਜਾਂ ਪਾਣੀ ਰੱਖਦਾ ਹੈ, ਕਿਹਾ ਜਾਂਦਾ ਹੈ ਕਿ ਇਸ ਤੋਂ ਵੱਡਾ ਕੋਈ ਪੁੰਨ ਨਹੀਂ ਹੈਗਾ। ਕਿਹਾ ਜਾਂਦਾ ਹੈ ਕਿ ਕਈ ਲੋਕ ਕਹਿੰਦੇ ਨੇ ਕਿ ਕਬੂਤਰ ਉਜਾੜ ਭਾਲਦੇ ਨੇ। ਕਬੂਤਰ ਕੀ ਹੁੰਦੇ ਨੇ? ਜਿੱਥੇ ਖਾਲੀ ਥਾਂ ਹੁੰਦਾ ਹੈ ਨਾ, ਹਮੇਸ਼ਾ ਉੱਥੇ ਆ ਕੇ ਬੈਠਦੇ ਨੇ। ਕਬੂਤਰ ਜਦੋਂ ਬੈਠਦੇ ਨੇ ਨਾ ਤਾਂ ਉਹ ਬਿੱਠਾਂ ਕਰ ਦਿੰਦੇ ਨੇ। ਇਸ ਲਈ ਆਪਾਂ ਇਹ ਕਹਿ ਦਿੰਦੇ ਇਹ ਕਹਿ ਸਕਦੇ ਹਾਂ ਕਿ ਕਬੂਤਰ ਗੰਦ ਪਾਉਂਦੇ ਨੇ, ਇਸ ਲਈ ਤੁਸੀਂ ਉਹਨਾਂ ਨੂੰ ਉਡਾ ਸਕਦੇ ਹੋ, ਪਰ ਇਹ ਮਾੜੇ ਨੇ ਇਹ ਆਪਾਂ ਨਹੀਂ ਕਹਿ ਸਕਦੇ। ਇੱਕ ਵਾਰ ਕੀ ਹੁੰਦਾ, ਇੱਕ ਸ਼ਿਕਾਰੀ ਸ਼ਿਕਾਰ ਕਰਨ ਲਈ ਜਾਂਦਾ ਹੈ। ਜਦੋਂ ਸ਼ਿਕਾਰ ਕਰਨ ਲਈ ਤਾਂ ਉਹ ਦੇਖਦਾ ਕਿ ਇੱਕ ਰੁੱਖ ਦੇ ਉੱਤੇ ਇੱਕ ਕਬੂਤਰ ਕਬੂਤਰੀ ਬੈਠੇ ਹੁੰਦੇ ਨੇ। ਜਦੋਂ ਉਹ ਅੱਡ ਅੱਡ ਦਿਸ਼ਾ ਦੇ ਵਿੱਚ ਖਾਣਾ ਖਾਣ ਲੱਭਣ ਲਈ ਜਾਂਦੇ ਨੇ ਤਾਂ ਜਿੱਥੇ ਕਬੂਤਰੀ ਦਾਣਾ ਚੁਗਣ ਜਾਂਦੀ ਹੈ, ਉੱਥੇ ਸ਼ਿਕਾਰੀ ਨੇ ਜਾਲ ਵਿਛਾਇਆ ਹੁੰਦਾ ਗਾ ਤੇ ਕਬੂਤਰੀ ਜਾਲ ਵਿੱਚ ਫਸ ਜਾਂਦੀ ਹੈ। ਤਾਂ ਸ਼ਿਕਾਰੀ ਉਸ ਨੂੰ ਫੜ ਲੈਂਦਾ ਤੇ ਇੱਕ ਪਿੰਜਰੇ ਵਿੱਚ ਬੰਦ ਕਰ ਲੈਂਦਾ। ਇੰਨੇ ਨੂੰ ਮੌਸਮ ਬੜਾ ਜ਼ਿਆਦਾ ਖਰਾਬ ਹੋ ਜਾਂਦਾ ਤਾਂ ਉਹ ਕਬੂਤਰ ਦਾਣਾ ਚੁਗਣ ਤੋਂ ਬਾਅਦ ਸਹੀ ਟਾਈਮ ਤੇ ਆ ਕੇ ਦਰਖਤ ਤੇ ਬੈਠ ਜਾਂਦਾ ਹੈ, ਪਰ ਕਬੂਤਰੀ ਅਜੇ ਤੱਕ ਆਈ ਨਹੀਂ ਸੀ। ਉਹ ਕਬੂਤਰ ਮਨ ਵਿੱਚ ਸੋਚਦਾ ਕਿ ਅੱਜ ਤੱਕ ਇੱਦਾਂ ਨਹੀਂ ਹੋਇਆ ਕਿ ਕਬੂਤਰੀ ਲੇਟ ਹੋ ਜਾਵੇ ਤੇ ਉੱਪਰੋਂ ਮੌਸਮ ਵੀ ਖਰਾਬ ਸੀ। ਤਾਂ ਉਹ ਸ਼ਿਕਾਰੀ ਮੌਸਮ ਦੇ ਖਰਾਬ ਹੋਣ ਕਰਕੇ ਉਹ ਇੱਕ ਦਰਖਤ ਦੇ ਥੱਲੇ ਖੜ੍ਹ ਜਾਂਦਾ ਹੈ। ਉਹ ਦਰਖਤ ਉਹੀ ਹੁੰਦਾ ਜਿੱਥੇ ਕਬੂਤਰ ਕਬੂਤਰੀ ਰਹਿੰਦੇ ਸਨ। ਤਾਂ ਦਰਖਤ ਦੇ ਉੱਪਰ ਕਬੂਤਰ ਬੈਠਾ ਸੀ। ਉਹ ਕਬੂਤਰੀ ਨੂੰ ਆਵਾਜ਼ ਮਾਰ ਰਿਹਾ ਸੀ ਤਾਂ ਕਬੂਤਰੀ ਪਿੰਜਰੇ ਵਿੱਚ ਬੋਲੀ ਕਿ ਮੈਂ ਸ਼ਿਕਾਰੀ ਦੇ ਪਿੰਜਰੇ ਵਿੱਚ ਥੱਲੇ ਕੈਦ ਹਾਂ। ਤਾਂ ਕਬੂਤਰ ਕਹਿੰਦਾ, ਮੈਂ ਕੁਝ ਇਹੋ ਜਿਹਾ ਕਰਾਂ ਕਿ ਵੀ ਇਹ ਸ਼ਿਕਾਰੀ ਮਰ ਜਾਵੇ। ਤਾਂ ਕਬੂਤਰੀ ਕਹਿੰਦੀ, ਨਹੀਂ, ਘਰ ਆਇਆ ਬੰਦਾ ਹਮੇਸ਼ਾ ਉਹ ਆਪਣਾ ਮਹਿਮਾਨ ਹੁੰਦਾ, ਉਹ ਭਾਵੇਂ ਵੈਰੀ ਹੀ ਕਿਉਂ ਨਾ ਹੋਵੇ, ਹਮੇਸ਼ਾ ਉਸਦਾ ਆਦਰ ਮਾਣ ਕਰੋ। ਕਹਿੰਦਾ, ਫਿਰ ਦੱਸ ਮੈਂ ਕੀ ਕਰਾਂ? ਉਹ ਕਹਿੰਦੀ, ਇੰਨੀ ਠੰਡ ਹੈ, ਤੂੰ ਇਹਦੇ ਲਈ ਬਾਲਣ ਇਕੱਠਾ ਕਰਕੇ ਇਹਨੂੰ ਗਰਮ ਸੇਕ ਦਵਾ, ਇਸ ਲਈ ਸ਼ਿਕਾਰੀ ਦੀ ਠੰਡ ਦੂਰ ਹੋਵੇਗੀ। ਤਾਂ ਉਹ ਬਾਲਣ ਇਕੱਠਾ ਕਰਕੇ ਸ਼ਿਕਾਰੀ ਲਈ ਅੱਗ ਜਲਾ ਦਿੰਦਾ ਹੈ। ਪਰ ਸ਼ਿਕਾਰੀ ਕਹਿੰਦਾ, ਮੈਂ ਤਾਂ ਸਵੇਰ ਤੋਂ ਭੁੱਖਾ ਹਾਂ, ਮੈਨੂੰ ਖਾਣ ਲਈ ਕੁਝ ਦੇ ਦੇ, ਪਰ ਮੇਰੇ ਕੋਲ ਕੁਝ ਨਹੀਂ ਹੈਗਾ। ਤਾਂ ਉਹ ਦੱਸਦਾ ਜੀ, ਜਿਹਨੂੰ ਤੂੰ ਕੈਦ ਕਰਕੇ ਲਿਆਇਆ ਉਹ ਮੇਰੀ ਘਰ ਵਾਲੀ ਹੈ। ਤਾਂ ਕਬੂਤਰੀ ਕਹਿੰਦੀ, ਜੇ ਤੇਰੇ ਕੋਲ ਕੁਝ ਨਹੀਂ ਹੈਗਾ ਖਾਣ ਨੂੰ ਤਾਂ ਤੂੰ ਆਪਣੇ ਆਪ ਨੂੰ ਇਹਨੂੰ ਸਮਰਪਿਤ ਕਰ ਦੇ। ਤਾਂ ਕਬੂਤਰ ਅੱਗ ਵਿੱਚ ਛਾਲ ਮਾਰ ਦਿੰਦਾ ਤੇ ਕਹਿੰਦਾ, ਫਿਰ ਤੂੰ ਮੈਨੂੰ ਖਾ ਲਈਂ। ਤਾਂ ਇਹ ਦੇਖਣ ਨਾਲ ਸ਼ਿਕਾਰੀ ਦੇ ਅੱਖਾਂ ਵਿੱਚ ਹੰਝੂ ਆ ਜਾਂਦੇ ਨੇ ਕਿ ਇੰਨੀ ਕਿਸੇ ਦੇ ਘਰ ਦੀ ਆਉਣ ਦੀ ਭਾਵਨਾ ਇੱਕ ਕਬੂਤਰ ਵਿੱਚ ਸੀ। ਇਹ ਦੇਖ ਕੇ ਉਹ ਕਬੂਤਰੀ ਨੂੰ ਆਜ਼ਾਦ ਕਰ ਦਿੰਦਾ ਹੈ। ਤਾਂ ਕਬੂਤਰੀ ਵੀ ਅੱਗ ਵਿੱਚ ਛਾਲ ਮਾਰ ਦਿੰਦੀ ਹੈ ਤੇ ਦੋਨੋਂ ਜਾਣੇ ਮਰ ਜਾਂਦੇ ਨੇ। ਖਾਲਸਾ ਜੀ, ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਕਮੈਂਟ ਬਾਕਸ ਵਿੱਚ dhan dhan baba deep singh ji ਜ਼ਰੂਰ ਲਿਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।